ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹਲਾ ਪੰਜਵਾਂ ਆਲੇ ਤਾਂ ਬਸ ਰਹੇ ਮੇਰੇ ਪ੍ਰਾਨ ਕਰ ਕਿਰਪਾ ਸਾਧੂ ਸੰਗ ਭੇਟੇ ਪੂਰਨ purakh ਸੁਜਾਨ ਮਨ ਤਾਨ ਬਸ ਰਹੇ ਮੇਰੇ ਪ੍ਰਾਨ ਕਰੇ ਕਿਰਪਾ ਸਾਧੂ ਸੰਗ ਭੇਟੇ ਪੂਰਨ ਪੁਰਖ ਸੁਜਾਨ ਰਹਾ ਪ੍ਰੇਮ ਠਾ ਗੌਰੀ ਜਿਨ ਕਉ ਪਾਈ ਤਿਨ ਰਸ ਪੀਔ ਭਾਰੀ ਤਾ ਕੀ ਕੀਮਤ ਕਹਿਣ ਨਾ ਜਾਈ ਉਦਰਤ ਕਮਨ ਹਮਾਰੀ ਲਾਇ ਲੇ ਲਾੜੇ ਦਾਸ ਜਨ ਆਪਣੇ ਉਦਰੇ ਉਦਰਨ ਹਾਰੇ ਪ੍ਰਭ ਸਿਮਰ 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 ਸੁਖ ਪਾਇਓ ਨਾਨਕ ਸਰਣ ਦੁਆਰੇ ਲਾਇ ਲਏ ਲਾੜੇ ਦਾਸ ਜਨ ਆਪਣੇ ਉਧਰੇ ਉਧਰਨ ਹਾਰੇ ਪ੍ਰਭ ਸਿਮਰ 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 ਸੁਖ ਪਾਇਓ ਨਾਨਕ ਸਰਣ ਦੁਆਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ